ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਆ ਕਿ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਸੱਤ ਖੂਹ ਲਵਾਇਆ ਉਹਨਾਂ ਦੀ ਜਗ੍ਹਾ ਇਹ, ਜਿੱਥੇ ਧਾਰਮਿਕ ਜਿੱਥੇ ਅਸੀਂ ਬੈਠੇ ਆ, ਉੱਥੋਂ ਤੁਹਾਡੇ ਰਾਹੀਂ ਕਵਿਤਾ ਪੇਸ਼ ਕਰਦੇ ਆ ਵੀ ਇਹ ਜਿਹੜੀਆਂ ਲਟਕੀਆਂ ਇਹਨਾਂ ਨੂੰ ਕਿਉਂ ਮਾਰਿਆ ਜਾਂਦਾ। ਸਾਡੇ ਪਿੰਡ ਪਿਆਰੀ ਸਾਧ ਸੰਗਤ ਦੀ ਕਾਲਜ ਆ ਦੌਧਰ, ਤੇ ਮੈਂ ਉੱਥੇ ਜਾਂਦਾ ਰਹਿਣਾ। ਉਹ ਲਟਕੀਆਂ ਦਾ ਕਹਿਣਾ ਸੀ, ਅੰਕਲ ਸਾਡੀ ਕੋਈ ਕਵਿਤਾ ਬਣਾਓ ਵੀ ਅਸੀਂ ਤਹਿਸੀਲਦਾਰ ਵੀ ਲੱਗੀਆਂ, ਜੱਜ ਵੀ ਲੱਗੀਆਂ ਤੇ ਥਾਣੇਦਾਰ ਵੀ ਲੱਗੀਆਂ, ਹਾਂ, ਤੇ ਜਿੰਨੇ ਅਸੀਂ ਲੈ ਕੇ ਪਰਿਵਾਰ ਕਿੰਨੇ ਬਾਹਰ ਲੈ ਕੇ ਗਈਆਂ, ਉਹਨੇ ਮੁੰਡੇ ਨਹੀਂ ਲੈ ਕੇ ਗਏ, ਤੇ ਵੀ ਸਾਨੂੰ ਕਿਉਂ ਮਾਰਿਆ ਜਾਂਦਾ।
ਜਹਾਜ਼ ਵੀ ਚਲਾਉਂਦੀਆਂ।
ਉਹਨਾਂ ਦੇ ਰਾਹੀਂ ਇੱਕ ਕਵਿਤਾ ਪੇਸ਼ ਕੀਤੀ ਹੈ ਭਜਨ ਸਿੰਘ ਦੌਧਰੀਏ ਤੋਂ। ਕਵਿਤਾ ਧਿਆਨ ਦੇ ਨਾਲ ਸੁਣੋ, ਸਾਰੇ ਢਿੱਡਾਂ ਤੇ ਹੱਥ ਰੱਖਣਾ ਪਊਗਾ। ਬਹੁਤ ਕਵਿਤਾ ਫਰਾਗ ਦੀ ਆ, ਫੋਨ ਵੀ ਬਾਹਰੋਂ ਆਉਂਦੇ ਆ ਵੀ ਇਹ ਕਵਿਤਾ ਸੁਣਾਈ ਜਾਵੇ। ਤੇ ਕਵਿਤਾ ਭਜਨ ਸਿੰਘ ਦੌਧਰੀਏ ਤੋਂ ਇੰਜ ਸੁਣੋ ਬਈ। ਮੇਰੀ ਹੱਥ ਬੰਨ੍ਹ ਕੇ ਸੰਗਤਾਂ ਨੂੰ ਡਾਢੀ ਸੁਣੋ ਪੁਕਾਰ, ਆਜੋ ਗੁਰੂ ਜੀ ਵਿੱਚ ਸੰਗਤਾਂ ਆ ਕੇ ਦਿਹੋ ਦੀਦਾਰ। ਮਨ ਦੇ ਵਿੱਚ ਚਾਅ ਪਿਆ ਗੁੰਦ ਕੇ ਪਾਵਾਂ ਕੰਠ ਵਿੱਚ ਹਾਰ। ਲੋ ਜੀ, ਕਵਿਤਾ ਸ਼ੁਰੂ ਹੈ। ਹਾਂਜੀ, ਆਪਾਂ ਸ਼ਹਿਰ ਜਾਂਦੇ ਆ ਚੈੱਕ ਕਰਾਉਣ, ਕਿਉਂ ਡਾਕਟਰਾਂ ਦੇ ਬੇੜੇ ਬਹਿੰਦੇ ਆ। ਚੈੱਕ ਕਰਾਉਣ ਜਾਂਦੇ ਆ, ਜੇ ਤਾਂ ਮੁੰਡਾ ਫਿਰ ਤਾਂ ਕਹਿੰਦੇ ਠੀਕ ਹੈ, ਜੇ ਲਟਕੀ ਆ ਕਹਿੰਦੇ ਚੱਕ ਦੇ ਫੱਟੇ। ਵੇਖੋ ਪਿਆਰੀ ਸੰਗਤ ਜੀ, ਦਿਲ ਕੰਬਦਾ ਤੇ ਪੇਟ ਦੇ ਵਿੱਚ ਛੋਟੀ ਜਿਹੀ ਬੱਚੀ ਇੱਕ ਮਾਂ ਨੂੰ ਜੋਈਆਂ ਕਰਦੀ ਆ, ਹੱਥ ਬੰਨ੍ਹ ਕੇ ਧਿਆਨ ਦੇ ਕੇ ਸੁਣੋ ਕੀ ਕਹਿੰਦੀ ਆ। ਕਹਿੰਦੀ ਧੀ ਹੱਥ ਬੰਨ੍ਹ ਅਰਜ਼ ਕਰੇ, ਨੀ ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਕਹਿੰਦੀ ਬੁੜਾ ਬੁੜੀ ਕੋਲੇ ਬੈਠ ਕੇ ਨਾਲੇ ਸੌ ਸੌ ਰਹਿਮਾਂ ਕਰਦਾ, ਕੋਲ ਤੈਨੂੰ ਬਹਾਉਂਦੇ ਆ ਉੱਠ ਕੇ ਜਾਵੇ ਬੁੜ ਬੁੜ ਕਰਦਾ। ਕਹਿੰਦੀ ਡੈਡੀ ਤੋਂ ਚੋਰੀ ਨੀ ਮੈਨੂੰ ਬਣਾਣਾ ਡਾਕਟਰ ਦੀ ਛੁਰੀ ਦੀ ਸ਼ਿਕਾਰੀ। ਕਹਿੰਦੀ ਭੁੱਬ ਨਿਕਲੂਗੀ ਅੰਮੀਏ ਜਦੋਂ ਡਾਕਟਰ ਨੇ ਛੁਰੀ ਮੇਰੇ ਪੇਟ ਵਿੱਚ ਮਾਰੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਵੀਰਿਆਂ ਦੀ ਖਾਤਰ ਨੀ ਅੰਮੀਏ ਸੌ ਸੌ ਸ਼ਗਨ ਮਨਾਏ, ਲੱਡੂ ਵੰਡੇ ਸ਼ਰੀਕੇ ਨੂੰ, ਯਾਰਾਂ ਦੋਸਤਾਂ ਭੰਗੜੇ ਪਾਏ। ਆਂਦੀ ਹੁਣ ਮੇਰੀ ਖਾਤਰ ਕਿਉਂ ਫਿਰਦੀ ਰੂਪ ਡੈਣ ਦਾ ਧਾਰੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ।
ਆਂਦੀ ਵੀਰਿਆਂ ਦੇ ਵਾਂਗੂ ਨੀ ਅੰਮੀਏ ਮੈਂ ਵੀ ਖੂਨੋਂ ਸੁੱਚਾ, ਅੰਮੀਏ ਮੈਂ ਵੀ ਖੂਨੋਂ ਸੁੱਚਾ, ਅੰਮੀਏ ਮੈਂ ਵੀ ਖੂਨੋਂ ਸੁੱਚਾ। ਕਹਿੰਦੀ ਪੜ੍ਹ ਤੁਰ ਜੂ ਕੈਨੇਡਾ ਨੂੰ, ਤੁਹਾਡਾ ਜੀਵਨ ਕਰ ਦੂੰ ਉੱਚਾ, ਨਾਲੇ ਸੱਦ ਲੂੰ ਵੀਰਿਆਂ ਨੂੰ, ਭਾਬੋ ਸੱਦ ਲੂੰ ਅੰਤ ਪਿਆਰੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਆਂਦੀ ਰੰਗਲੀ ਜਿਹੀ ਜਵਾਨੀ ਨੀ ਮੰਮੀਏ ਮੈਨੂੰ ਦੇ ਤੂੰ ਮਾਨਣ, ਮੂੰਹ ਦੇਖਾਂ ਤੁਹਾਡਾ ਮੰਮੀ ਡੈਡੀ ਦਾ, ਦੇਖਾਂ ਦੁਨੀਆ ਵਾਲੇ ਚਾਨਣ। ਕਹਿੰਦੀ ਗਲ ਨਾ ਕਦੋਂ ਲੱਗੂ ਅੰਮੀਏ ਹਾਣ ਤੇਰੇ ਇੱਕ ਵਾਰੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਆਂਦੀ ਪਾਪ ਕਮਾਉਂਦੇ ਨੀ ਅੰਮੀਏ ਲੋਕ ਕਿਉਂ ਨਹੀਂ ਡਰਦੇ? ਕਹਿੰਦੀ ਲੋਕ ਕਿਉਂ ਨਹੀਂ ਡਰਦੇ, ਪਾਪੀ ਲੋਕ ਕਿਉਂ ਨਹੀਂ ਡਰਦੇ? ਬੱਚਿਆਂ ਦੇ ਕਰਨਗਾ ਨਾ ਡਾਕਟਰ ਕੂਹੇ ਹੱਥ ਪਤਾਲੀ ਭਰਦੇ। ਹੁਣ ਕਰੜੀ ਸਜ਼ਾ ਮਿਲਦੀ, ਕੇਸੇ ਲੈਂਦੀ ਐ ਮਹਾਰਾਣੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਕਹਿੰਦੀ ਮੈਨੂੰ ਮਾਰਨ ਦਾ ਅੰਮੀਏ ਬਣਿਆ ਕਿਵੇਂ ਯਕੀਨਾ, ਧੀਆਂ ਤਾਂ ਬਣਾਉਂਦਿਆਂ ਦੁੱਖੜਿਆਂ ਨੂੰ, ਹਾਏ ਹਾਏ। ਕਹਿੰਦੀ ਪੁੱਤ ਬਣਾਉਣ ਜ਼ਮੀਨਾਂ, ਮਾਰੇ ਜ਼ਮੀਨਾਂ ਦੇ ਨੀ ਮੰਮੀਏ ਮਾਰੇ ਜ਼ਮੀਨਾਂ ਦੇ, ਪੁੱਤ ਮਾਪਿਆਂ ਨੂੰ ਜਾਂਦੇ ਆ ਘਾਟ ਮੌਤ ਦੇ ਤਾਰੀ, ਨਾਲੇ ਜਾਂਦੇ ਵਿੱਚ ਨਹਿਰਾਂ ਦੇ ਤਾਰੀ।
ਹੂੰ ਤਾਰੀ
ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ।
ਤੂੰ ਮਾਰੀ।
ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਕਹਿੰਦੀ ਯਾਦ ਆਊਂਗੀ ਅੰਮੀਏ, ਹਾਏ ਹਾਏ।
ਹੂੰ
ਕਹਿੰਦੀ ਚੱਕੀ ਗਈ ਗੁੱਡੀਆਂ ਤੇ ਪਟੋਲੇ, ਚੱਕੀ ਗਈ ਗੁੱਡੀਆਂ ਤੇ ਪਟੋਲੇ। ਕਹਿੰਦੀ ਮਨ ਡੋਲੂਗਾ ਤੇਰਾ, ਕਹਿੰਦੀ ਨਾਲ ਕਾਲਜਾ ਡੋਲੇ। ਨੀ ਆਖੇ ਭਜਨ ਦੌਲਰੀਆ, ਕਿਤੇ ਬੱਸ ਨਾ ਪਾ ਦੀਂ ਦਾਜ ਦੇ ਲੋਭੀਆਂ ਦੇ, ਨੀ ਮੰਮੀਏ ਦਾਜ ਦੇ ਲੋਭੀਆਂ ਦੇ। ਜਾਂਦੇ ਨਾਲ ਹੀਟਰਾਂ ਸਾੜੀ, ਮੰਮੀਏ ਨਾਲ ਹੀਟਰਾਂ ਸਾੜੀ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਧੀ ਹੱਥ ਬੰਨ੍ਹ ਅਰਜ਼ ਕਰੇ, ਅੰਮੀਏ ਕੁੱਖ ਚ ਨਾ ਤੂੰ ਮਾਰੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼, ਬਹੁਤ ਵਧੀਆ ਗਾਇਆ ਵੀ, ਬਹੁਤ ਵਧੀਆ। ਇਹੋ ਜਿਹੀਆਂ ਸਟੋਰੀਆਂ ਬਣਾ ਕੇ ਰੱਖਿਆ ਕਰ ਭਜਨ ਵਧੀਆ। ਆਹ ਤਾਂ ਤੇਰੀ ਇੰਨੀ ਵਧੀਆ ਚੱਲਦੀ ਆ ਨਾ ਤੂੰ ਗੱਲ, ਲੋਕ ਇੰਨਾ ਸੁਣਦੇ ਆ ਹੱਦੋਂ ਵੱਧ।